ਸਤਿ ਸ੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਲਵੀ ਚੰਗਾਲ ਤੇ ਅੱਜ ਆਪਾਂ ਇੱਕ ਜੁਗਾੜ ਦੀ ਵੀਡੀਓ ਤਿਆਰ ਕੀਤੀ ਆ ਮੋਟਰਸਾਈਕਲ ਤੇ। ਜਿਹੜੀਆਂ ਬਾਈ ਇਹਨਾਂ ਹਰੇ ਨੂੰ ਰੇਹੜੀਆਂ ਬਣਾਉਂਦੇ ਨੇ, ਉਹ ਜੁਗਾੜ ਆ ਤੇ ਇਹ ਹਾਈਡ ਦਾ ਹਾਈਡ ਆ, ਕਿਸੇ ਨੂੰ ਨਹੀਂ ਪਤਾ ਲੱਗਦਾ। ਬਾਹਰ ਅੰਦਰ ਤੁਸੀਂ ਜਿਵੇਂ ਮਰਜ਼ੀ ਮੋਟਰਸਾਈਕਲ ਨੂੰ ਲੈ ਜਾਓ, ਠੀਕ ਹੈ। ਤੇ ਆਜੋ ਬਾਈ, ਹੁਣ ਤੁਹਾਨੂੰ ਜੁਗਾੜ ਦਿਖਾਉਂਦੇ ਆਪਾਂ ਕੀ ਬਣਵਾਇਆ ਹੈਗਾ। ਤੇ ਆਜੋ ਬਾਈ, ਸਭ ਤੋਂ ਪਹਿਲਾਂ ਤਾਂ ਆਪਾਂ ਸੀਟ ਚੱਕਾਂਗੇ, ਇੰਨਾ ਕਿਸੇ ਕੋਲ ਟਾਈਮ ਹੀ ਨਹੀਂ ਹੁੰਦਾ ਹਨਾ, ਪਹਿਲੀ ਖੋਲ ਕੇ ਰੱਖ ਲਈਏ ਸੀਟ ਮੈਂ। ਤੇ ਆਹ ਦੇਖੋ, ਚੱਕਤੀ ਆਪਾਂ ਨੇ ਸੀਟ, ਹੁਣ ਤੁਸੀਂ ਦੇਖ ਸਕਦੇ ਹੋ ਆਹ ਪੱਤੀਆਂ ਨੇ ਜਿਹੜੀਆਂ ਵੀਰੇ, ਆਹ ਇਹਦੇ ਨਾਲ ਵੈਲਡ ਨੇ ਹਨਾ ਇੱਥੇ, ਤੇ ਇਧਰੋਂ ਆਹ ਬਾਈ ਤੋਂ ਸਾਫ਼ ਦਿਖਾ ਦੂਗਾ, ਤੇ ਆਹ ਵੈਲਡ ਇੱਧਰ ਆ, ਠੀਕ ਹੈ। ਇਹਨੂੰ ਵੈਲਡ ਕਰਕੇ ਬਾਈ ਨੇ ਥੱਲੇ ਲਿਆਂਦਾ, ਟੱਪ ਮਗਰਾੜ ਦੇ ਪਿੱਛੇ ਥੱਲੇ ਆ ਉਰੇ ਆ ਗਿਆ। ਇੱਥੇ ਇਹ ਕਿਸ ਪੱਤੀਆਂ ਕੱਟ ਕੇ ਇਹਨੂੰ ਬਾਈ ਨੇ ਉਰੇ ਲਿਆ ਕੇ ਫਰਮਾ ਤਿਆਰ ਕਰਤਾ ਕੰਪਲੀਟ, ਠੀਕ ਹੈ ਜੀ। ਉਸ ਤੋਂ ਬਾਅਦ ਬਾਈ ਨੇ ਕੀ ਕਰਿਆ ਨਾ, ਆਹ ਵੀਡੀਓ ਚ ਦਿਖਾਉਣਾ ਤੁਹਾਨੂੰ, ਉਹ ਪੱਤੀਆਂ ਜਿਹੜਾ ਮੇ ਆਹ ਹੁੰਦੇ ਨੇ ਨੰਬਰ ਪਲੇਟ, ਉਹ ਤੇ ਕਬਜੇ ਕੱਸਤੇ। ਕਬਜੇ ਕੱਸਣ ਤੋਂ ਬਾਅਦ ਹੁਣ ਤੁਹਾਨੂੰ ਦਿਖਾਉਣਾ ਹੁੱਕ ਲਾ ਕੇ ਆਪਾਂ, ਤੇ ਆਹ ਲਓ ਵੀਡੀਓ, ਹੁੱਕ ਚੱਕ ਲਈ ਆਪਾਂ, ਆਹ ਦੇਖੋ ਇਹ ਹੁੱਕ ਲਾਵਾਂਗੇ ਹੁਣ, ਕਿਸੇ ਨੂੰ ਪਤਾ ਵੀ ਨਹੀਂ ਲੱਗਦਾ ਹੁੱਕ ਦਾ ਜਿੰਨਾ ਚਿਰ ਤੁਸੀਂ ਪਾਉਂਦੇ ਨਹੀਂ, ਹੁੱਕ ਲਾਉਂਦੇ ਨਹੀਂ, ਠੀਕ ਹੈ। ਜਿਵੇਂ ਮਰਜ਼ੀ ਲੈ ਜਾਓ। ਆਹ ਲੱਗ ਗਈ ਹੁੱਕ ਜੀ, ਤੇ ਇੱਧਰ ਦੀ ਆਪਾਂ ਦਿਖਾ ਦੇਣੇ ਆ ਪਾ ਕੇ ਹੁੱਕ। ਇਹ ਹੁੱਕ ਦਾ ਥੋੜਾ ਜਿਹਾ ਨਾ ਦਿੱਕਤ ਹੋਰ ਤਾਂ ਕੋਈ ਹੈ ਨਹੀਂ ਵੀ ਜਦੋਂ ਤੁਸੀਂ ਪਾਉਂਦੇ ਹੋ, ਉਹ ਕਰਦੇ ਹੋਗੇ, ਸਾਲ ਛੇ ਮਹੀਨੇ ਬਾਅਦ ਲੰਘਾਉਂਦੇ ਹੋ, ਉਦੋਂ ਥੋੜੀ ਜਿਹੀ ਦਿੱਕਤ ਆ ਜਾਂਦੀ ਹੁੰਦੀ ਆ, ਅਦਰਵਾਈਜ਼ ਇਹਨੂੰ ਕੋਈ ਦਿੱਕਤ ਨਹੀਂ ਆਉਂਦੀ, ਇਹ ਢਿੱਲੀ ਹੋ ਜਾਂਦੀ ਉਦੋਂ ਸਾਲ ਛੇ ਮਹੀਨੇ ਬਾਅਦ। ਤੇ ਆਹ ਦੇਖ ਲਓ ਬਾਈ, ਕੁਛ ਨਹੀਂ ਪਤਾ ਲੱਗਦਾ ਸੀ ਪਹਿਲਾਂ, ਤੁਸੀਂ ਵੀ ਦੇਖ ਸਕਦੇ ਹੋ ਵੀ ਹਨਾ ਜੈਨੂਅਨ ਲੱਗ ਰਿਹਾ ਸੀ। ਤੇ ਇਹ ਹੁੱਕ ਲਵਾਈ ਆ, ਤੇ ਆਹ ਪੱਤੀ ਵੀ ਨਾ ਬਾਈ ਨੇ ਪਹਿਲਾਂ ਹਨਾ ਐਂ ਕੱਸ ਰੱਖੀ ਸੀ, ਵੈਲਡ ਕਰਤੀ ਸੀ, ਉਹਦੇ ਨਾਲ ਰੇੜੀ ਕੋਈ ਹੋਰ ਨਹੀਂ ਪੈਂਦੀ ਸੀ, ਮਤਲਬ ਜਿਹੜੀ ਵੀ ਰੇੜੀ ਆਪਾਂ ਪਾਉਂਦੇ ਸੀ ਉਹ ਨਿਕਲ ਜਾਂਦੀ ਸੀ। ਫਿਰ ਇਸੇ ਕਰਕੇ ਆਪਾਂ ਨੇ ਦੁਬਾਰੇ ਕੱਟ ਵੱਢ ਕਰਵਾ ਕੇ ਦੁਬਾਰੇ ਕਿੱਲ ਪਵਾਤਾ। ਸੋ ਹੁਣ ਇਹਨੂੰ ਕੋਈ ਵੀ ਮਰਜ਼ੀ ਰੇੜੀ ਪਾ ਸਕਦੇ ਆ ਮਗਰ। ਤੇ ਇਹ ਤੇ ਖਰਚਾ ਹੁਣ ਤੁਹਾਨੂੰ ਦੱਸਦੇ ਹਾਂ, ਇਹ ਤੇ ਖਰਚਾ ਕੀ ਆਇਆ। ਖਰਚਾ ਇਹਦੇ ਤੇ ਆਪਣਾ ਸੀ ਹਜ਼ਾਰ ਪੰਦਰਾਂ ਸੌ ਰੁਪਈਏ ਖਰਚਾ ਆਇਆ ਸੀ। ਜੇ ਆਮ ਆਪਾਂ ਕਿਸੇ ਤੋਂ ਵੀ ਵੀਡੀਓ ਰੇੜੀ ਵਾਲੇ ਤੋਂ ਹਨਾ ਇਹ ਜੁਗਾੜ ਤਿਆਰ ਕਰਾਉਂਦੇ ਆ, ਉਹ ਬਾਹਰ ਹੀ ਤਿਆਰ ਕਰ ਦਿੰਦੇ ਆ, ਇੱਧਰ ਦੀ ਪੱਤੀ ਲਾਤੀ ਤੇ ਇੱਧਰ ਪੱਤੀਆਂ ਕਰਕੇ ਬੈਲਡ ਹਨਾ ਬਾਹਰ ਹੀ ਦਿਖੀ ਜਾਂਦਾ, ਉਹ ਮੋਟਰਸਾਈਕਲ ਹੀ ਅੱਡੀ ਰਹਿ ਜਾਂਦਾ ਯਾਰ, ਸਿੱਧੀ ਜਿਹੀ ਗੱਲ ਆ। ਰੇੜੀ ਵਾਸਤੇ ਤੁਹਾਨੂੰ ਅੱਡ ਰੱਖਣਾ ਪੈਂਦਾ, ਬਾਹਰ ਅੰਦਰ ਵਾਸਤੇ ਅੱਡ ਰੱਖਣਾ ਪੈਂਦਾ। ਸੋ ਆਪਣੇ ਵਾਲੇ ਤੇ ਇਹ ਕੋਈ ਚੱਕਰ ਨਹੀਂ, ਆਪਾਂ ਜਿਹਨੂੰ ਜਿੱਧਰ ਮਰਜ਼ੀ ਲੈ ਜਾਈਏ, ਜੈਨੂਅਨ ਦਾ ਜੈਨੂਅਨ ਆ। ਤੇ ਉਹ ਜੁਗਾੜ ਤੋਂ ਬਚਾਉਣ ਕਰਕੇ ਆਪਾਂ ਨੇ ਇਹ ਵੀ ਜੁਗਾੜ ਲਵਾਇਆ। ਸੋ ਇਹ ਦੇਖ ਲਿਓ, ਜੇ ਤੁਹਾਨੂੰ ਵਧੀਆ ਲੱਗਿਆ ਤਾਂ ਤੁਸੀਂ ਆਪਾਂ ਨੂੰ ਕੰਟੈਕਟ ਕਰ ਸਕਦੇ ਹੋ। ਮੇਰੇ ਡਿਸਕ੍ਰਿਪਸ਼ਨ ਦੇ ਵਿੱਚ ਵੀਡੀਓ ਉਹਦੀ ਜਿਹੜੀ YouTube ਤੇ ਪਿਆ ਹੋਊਗਾ, ਉੱਥੋਂ ਤੁਸੀਂ ਚੱਕ ਸਕਦੇ ਹੋ, ਠੀਕ ਹੈ ਜੀ। ਡਿਸਕ੍ਰਿਪਸ਼ਨ 'ਚ ਮੇਰਾ ਨੰਬਰ ਹੋਊ, ਉੱਥੋਂ ਤੁਸੀਂ ਮੈਨੂੰ ਡਾਇਲ ਕਰਕੇ ਮੈਨੂੰ ਪੁੱਛ ਸਕਦੇ ਹੋ। ਤੇ ਜਿੱਥੋਂ ਆਪਾਂ ਨੇ ਤਿਆਰ ਕਰਾਇਆ, ਘੱਟ ਤੋਂ ਘੱਟ ਖਰਚੇ 'ਚ ਕਰਾਇਆ ਵੀਰੇ। ਆਮ ਬੰਦਾ ਯਾਰ ਹਨਾ ਦੋ ਹਜ਼ਾਰ ਪੱਚੀ ਸੌ ਤੋਂ ਘੱਟ ਕੋਈ ਨਹੀਂ ਲੈਂਦਾ, ਘੱਟ ਤੋਂ ਘੱਟ ਦੋ ਹਜ਼ਾਰ ਪੱਚੀ ਸੌ ਆ। ਜੇ ਆਪਾਂ ਕਿਸੇ ਨਾਰਮਲ ਬੰਦੇ ਨੂੰ ਵੀ ਕਹਿੰਦੇ ਵੀ ਭਾਈ ਜੁਗਾੜ ਤਿਆਰ ਕਰਦੇ, ਦੋ ਹਜ਼ਾਰ ਪੱਚੀ ਸੌ ਤੋਂ ਪਲੱਸ ਹੀ ਰੱਖਦਾ ਗਾ, ਠੀਕ ਹੈ ਅਗਲਾ। ਆਪਣਾ ਸਿਰਫ ਫਿਰ ਵੀ ਪੰਦਰਾਂ ਸੌ ਚ ਆ। ਜੇ ਕਿਸੇ ਨੇ ਤਿਆਰ ਕਰਾਉਣਾ, ਵੀਡੀਓ ਦੇ ਵਿੱਚ ਡਿਸਕ੍ਰਿਪਸ਼ਨ ਦੇ ਵਿੱਚ ਦਿੱਤਾ ਹੋਊ ਨੰਬਰ ਆਪਣਾ, ਠੀਕ ਹੈ, ਤੇ ਉਹਦੇ YouTube ਦੇ ਚੈਨਲ ਦੇ ਮਤਲਬ ਬਾਇਓ 'ਚ ਦਿੱਤਾ ਹੋਇਆ, ਉੱਥੋਂ ਤੁਸੀਂ ਮੈਨੂੰ ਕਾਲ ਕਰਕੇ ਪੁੱਛ ਸਕਦੇ ਹੋ, ਆਪਾਂ ਤੁਹਾਡਾ ਘੱਟ ਤੋਂ ਘੱਟ ਖਰਚੇ ਤਿਆਰ ਕਰਵਾ ਦਾਂਗੇ। ਸੋ ਵੀਡੀਓ ਨੂੰ ਚੰਗੀ ਲੱਗੀ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦਿਓ, ਠੀਕ ਹੈ ਜੀ। ਤੇ ਵੱਧ ਤੋਂ ਵੱਧ ਸ਼ੇਅਰ ਕਰਕੇ, ਸਬਸਕ੍ਰਾਈਬ ਕਰਕੇ ਚੈਨਲ ਨੂੰ ਤੁਸੀਂ ਸਪੋਰਟ ਕਰਿਓ, ਤੇ ਅਗਲੀ ਵੀਡੀਓ ਵਾਸਤੇ ਆਪਾਂ ਨੂੰ ਇੱਕ ਘੈਂਟ ਘੈਂਟ ਜਿਹੀ ਵੀਡੀਓ ਤੁਹਾਡੇ ਵਾਸਤੇ ਲੈ ਕੇ ਆਉਂਦੇ ਰਹਾਂਗੇ। ਧੰਨਵਾਦ।